ਸਤਿ ਸ੍ਰੀ ਅਕਾਲ ਜੀ। ਅੱਜ ਇੱਥੇ ਜਿਵੇਂ ਕਿ ਸਭ ਨੂੰ ਪਤਾ ਹੀ ਹੈ, ਕਿਸਾਨ ਯੂਨੀਅਨ ਵੱਲੋਂ ਸੱਦਾ ਦਿੱਤਾ ਗਿਆ ਸੀ ਕਿ ਜਦੋਂ ਵੀ ਮੋਦੀ ਸਾਹਿਬ ਆਪਣੇ ਮਨ ਕੀ ਬਾਤ ਕਰਨਗੇ ਤਾਂ ਸਾਰੇ ਲੋਕਾਂ ਨੇ ਤਾਲੀਆਂ ਤੇ ਥਾਲੀਆਂ ਖੜਕਾ ਕੇ ਉਹਦਾ ਵਿਰੋਧ ਜਤਾਉਣਾ, ਕਾਲੀਆਂ ਝੰਡੀਆਂ ਲੈ ਕੇ ਖੜ੍ਹੇ ਹੋਣਾ। ਉਸ ਦੇ ਤਹਿਤ ਅੱਜ ਇੱਥੇ ਕਿਸਾਨ ਯੂਨੀਅਨ ਦੇ ਝੰਡੇ ਥੱਲੇ ਆਮ ਆਦਮੀ ਪਾਰਟੀ ਦੇ ਕੁਝ ਵਰਕਰ ਨੇ, ਆਮ ਲੋਕ ਨੇ ਕਿਸਾਨ ਜਥੇਬੰਦੀਆਂ ਨੂੰ ਸਹਾਰਾ ਦੇਣ ਵਾਸਤੇ ਆਪਣੇ ਵੱਲੋਂ ਥਾਲੀ ਖੜਕਾ ਕੇ, ਪੀਪੇ ਖੜਕਾ ਕੇ ਜਿਹੜਾ ਵਿਰੋਧ ਦਾ ਪ੍ਰਦਰਸ਼ਨ ਕਰ ਰਹੇ ਨੇ। ਹਾਂਜੀ, ਸਾਡੇ ਨਾਲ ਨੇ ਆਮ ਆਦਮੀ ਪਾਰਟੀ ਦੇ ਜ਼ਿਲ੍ਹਾ ਪ੍ਰਧਾਨ ਸ਼ਹਿਰੀ ਜਸਵੀਰ ਸਿੰਘ ਗਾਂਧੀ ਜੀ। ਆਓ ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਹਾਂਜੀ ਗਾਂਧੀ ਜੀ, ਇਹ ਕੀ ਪ੍ਰੋਗਰਾਮ ਹੈਗਾ ਜੀ ਅੱਜ ਦਾ?
ਅੱਜ ਅਸੀਂ ਉਹ ਜਿਹੜੇ ਮੋਦੀ ਨੇ ਕਾਲੇ ਕਾਨੂੰਨ ਸਾਨੂੰ ਸਾਡੇ ਤੇ ਥੋਪੇ ਹੋਏ ਨੇ, ਮੰਗੇ ਨਹੀਂ, ਅਸੀਂ ਥੋਪੇ ਹੋਏ ਨੇ ਜਿਹੜੇ, ਅੱਜ ਅਸੀਂ ਉਹਨਾਂ ਦੇ ਬਰਖਲਾਫ ਇਹ ਇਸ ਇਕੱਠ ਕਰਕੇ ਅਸੀਂ ਮੋਦੀ ਨੂੰ ਦੱਸਣਾ ਚਾਹੁੰਦੇ ਹਾਂ ਕਿ ਕਾਲੇ ਕਾਨੂੰਨ ਵਾਪਸ ਲਓ, ਅਸੀਂ ਸਾਰੇ ਕਿਸਾਨਾਂ ਦੇ ਨਾਲ ਹਾਂ।
ਹਾਂਜੀ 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 ਹਾਂਜੀ
ਜਿਹੜੀ ਦੂਜੀ ਗੱਲ, ਕਿਸਾਨ ਉਹ ਕਹਿ ਰਿਹਾ ਕਿ ਕਿਸਾਨ ਭਰਮਾਏ ਤੇ ਆਏ ਹੋਇਆ, ਕੋਈ ਕਿਸੇ ਦੇ ਭਰਮਾਏ ਤੇ ਨਹੀਂ ਆਇਆ ਹੋਇਆ।
ਹਾਂਜੀ ਹਾਂਜੀ
ਦੂਜੇ ਪਾਸੇ ਇਹ ਲੋਕਾਂ ਨੂੰ ਗੁੰਮਰਾਹ ਕਰ ਰਿਹਾ, ਪਰ ਅਸੀਂ ਕਿਸਾਨਾਂ ਦੇ ਨਾਲ ਖੜੇ ਹਾਂ।
ਹਾਂਜੀ।
ਹਰ ਇੱਕ ਬੰਦਾ ਸਮਝਦਾ ਹੈਗਾ ਕਿ ਸਾਡੇ ਅਸੀਂ ਸਾਡੇ ਕੀ ਫਾਇਦੇ ਆ ਔਰ ਕੀ ਨੁਕਸਾਨ ਆ। ਇਹ ਸਾਡੇ ਤੇ ਜ਼ਬਰਦਸਤੀ ਥੋਪੇ ਹੋਏ ਕਾਲੇ ਕਾਨੂੰਨ, ਅਸੀਂ ਇਹਨਾਂ ਦਾ ਉਹ ਕਰ ਰਿਹਾ ਰੋਜੀ।
ਨਹੀਂ, ਇਹ ਅੱਜ ਮੈਂ ਪੁੱਛਣਾ ਚਾਹੁੰਦਾ ਕਿ ਵੀ ਇਹ ਤੁਹਾਡੀ ਪਾਰਟੀ ਦਾ ਪ੍ਰੋਗਰਾਮ ਹੈ ਜਾਂ ਤੁਸੀਂ ਇਹ ਕਿਸਾਨ ਜਥੇਬੰਦੀਆਂ ਦੇ ਸੱਦੇ ਤੇ ਇਹ ਪ੍ਰੋਗਰਾਮ ਕਰ?
ਅਸੀਂ ਕਿਸਾਨ ਜਥੇਬੰਦੀਆਂ ਸਾਡੀ ਆਤਮਾ ਦੀ ਆਵਾਜ਼ ਹੈ, ਅਸੀਂ ਕਿਸਾਨਾਂ ਦੇ ਨਾਲ ਖੜੇ ਹਾਂ।
ਜੀ ਹਾਂਜੀ
ਪਾਰਟੀ ਸਾਡੀ ਬਾਅਦ ਚ, ਪਾਰਟੀ ਦੇ ਨਾਲ ਨਾਲ ਅਸੀਂ ਸਾਰਾ ਕੰਮ ਕਰਦੇ ਹਾਂ, ਬਟ ਅੱਜ ਅਸੀਂ ਕਿਸਾਨਾਂ ਦੀ ਫੇਵਰ ਦੇ ਵਿੱਚ ਖੜੇ ਹਾਂ। ਅਸੀਂ ਮੋਦੀ ਨੂੰ ਇਹ ਦੱਸਣਾ ਚਾਹੁੰਦੇ ਹਾਂ ਕਿ ਮੋਦੀ ਤੂੰ ਲੋਕਾਂ ਦੇ ਲੋਕਾਂ ਨੂੰ ਆਪਣੇ ਮਨ ਦੀ ਗੱਲ ਸੁਣਾਉਂਦਾ, ਆ ਸਾਡੇ ਮਨਾਂ ਦੀਆਂ ਵੀ ਗੱਲਾਂ ਸੁਣ।
ਆਪਣਾ ਸਿਆਸਤ ਤੋਂ ਉੱਪਰ ਉੱਠ ਕੇ ਹਟ ਕੇ ਅਸੀਂ ਆਪਣਾ ਮੋਦੀ ਤੱਕ ਸੰਦੇਸ਼ ਪਹੁੰਚਾਉਣਾ ਚਾਹੁੰਦੇ ਹਾਂ। ਆ ਜਿਹੜੇ ਪੰਜਾਬ ਦੇ ਲੋਕ ਕਿਸਾਨਾਂ ਦੇ ਪ੍ਰੋਟੈਸਟ ਵਿੱਚ ਸ਼ਾਮਲ ਹੋ ਰਹੇ ਨੇ, ਇਹਨਾਂ ਨੂੰ ਦੁੱਖ ਹੋਇਆ ਆ। ਜਿਹੜਾ ਅੱਜ ਆਟਾ ਸਾਨੂੰ ਪੱਚੀ ਤੀਹ ਰੁਪਏ ਕਿੱਲੋ ਮਿਲ ਰਿਹਾ, ਉਹ ਸੱਠ ਤੋਂ ਲੈ ਕੇ ਸੌ ਰੁਪਏ ਕਿੱਲੋ ਤੱਕ ਆ ਜਾਏਗਾ। ਇਹ ਕਾਰਪੋਰੇਟ ਘਰਾਣਿਆਂ ਨੇ ਇਹਦੀ ਪਾਰਟੀ ਨੂੰ ਜਿਤਾਇਆ ਆ।
ਠੀਕ ਹੈ ਨਾ, ਉਹਨਾਂ ਦੀ ਇਹ ਮਦਦ ਕਰਨ ਲੱਗਿਆ ਹੋਇਆ ਆ। ਜਿਹੜੇ ਇੰਨੇ ਕੜਾਕੇ ਦੀ ਠੰਡ ਵਿੱਚ ਸਾਡੇ ਪੰਜਾਬ ਦੇ ਬਜ਼ੁਰਗ ਰੋਜ਼ ਇੱਕ ਨਾ ਇੱਕ ਸ਼ਹੀਦ ਹੋ ਰਿਹਾ ਸਾਡਾ ਬਜ਼ੁਰਗ, ਅਤੇ ਉਹ ਸਾਡੇ ਮਤਲਬ ਫੇਵਰ ਲਈ, ਆਪਣੇ ਹੱਕਾਂ ਲਈ, ਸਾਡੇ ਆਉਣ ਵਾਲੇ ਬੱਚਿਆਂ ਦੀਆਂ ਪੀੜ੍ਹੀਆਂ ਲਈ ਵਿਚਾਰੇ ਬੈਠੇ ਨੇ। ਉਹਨੂੰ ਇਹ ਚੀਜ਼ ਨਹੀਂ ਸੁਣ ਰਹੀ, ਨਾ ਦਿਖ ਰਹੀ ਆ ਵੀ ਇਹ ਉਹਦੇ ਤੱਕ ਮੈਸੇਜ ਆਵੇ ਅਤੇ ਜਲਦੀ ਤੋਂ ਜਲਦੀ ਕਿਸਾਨਾਂ ਦੀ ਫੇਵਰ ਵਿੱਚ ਕਾਲੇ ਕਾਨੂੰਨ ਜਿਹੜੇ ਆਪਣਾ ਪੇਸ਼ ਕੀਤੇ ਨੇ, ਉਹਨਾਂ ਨੂੰ ਬੰਦ ਕਰੇ।
ਬੰਦ ਕਰੋ।
ਕਿਸਾਨ ਏਕਤਾ ਜਿੰਦਾਬਾਦ, ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ।
ਦੇਖੋ, ਇਸ ਤਰ੍ਹਾਂ ਹੈ, ਜਿਸ ਤਰ੍ਹਾਂ ਕਿ ਆਪਾਂ ਸਾਰੇ ਜਾਣਦੇ ਹਾਂ, ਸਾਰੇ ਭਾਰਤ ਦਾ ਕਿਸਾਨ ਜਿਹੜਾ ਹੈ ਇਸ ਵੇਲੇ ਉਹ ਦਿੱਲੀ ਦੇ ਬਾਰਡਰਾਂ ਦੇ ਉੱਤੇ ਖੜਾ ਹੈ ਕਿਉਂਕਿ ਤਿੰਨ ਜਿਹੜੇ ਕਾਲੇ ਕਾਨੂੰਨ ਨੇ ਉਹ ਸਾਰੇ ਕਿਸਾਨ ਮਾਰੂ ਹੀ ਨਹੀਂ, ਉਹ ਮੁਲਾਜ਼ਮ ਮਾਰੂ, ਲੋਕ ਮਾਰੂ, ਮਜ਼ਦੂਰ ਮਾਰੂ, ਹਰ ਤਰ੍ਹਾਂ ਦਾ ਮਤਲਬ ਕਿ ਕਹਿ ਲਓ ਵੀ ਭਾਰਤ ਦਾ ਕੋਈ ਵੀ ਨਾਗਰਿਕ ਹੈ, ਅਲਟੀਮੇਟਲੀ ਇਹ ਜਿਹੜੇ ਕਾਲੇ ਕਾਨੂੰਨ ਨੇ ਉਹਨਾਂ ਨੂੰ ਅਫੈਕਟ ਕਰਨਗੇ।
ਜੀ,
ਇਹਨਾਂ ਕਾਲੇ ਕਾਨੂੰਨਾਂ ਨੂੰ ਵਾਪਸ ਕਰਾਉਣ ਵਾਸਤੇ ਪੰਜਾਬ ਪੰਜਾਬ ਹਰਿਆਣਾ ਤੇ ਹੁਣ ਦੇਸ਼ ਦੇ ਹੀ ਸਾਰੇ ਕਿਸਾਨ ਦਿੱਲੀ ਇਕੱਠੇ ਹੋਏ ਹੋਏ ਨੇ। ਅੱਜ ਦਾ ਜਿਹੜਾ ਇਹ ਪ੍ਰੋਗਰਾਮ ਹੈਗਾ ਥਾਲੀਆਂ ਭਾਂਡੇ ਖੜਕਾਉਣ ਵਾਲਾ, ਇਹ ਮੋਦੀ ਸਾਹਿਬ ਨੇ ਖੁਦ ਹੀ ਸ਼ੁਰੂ ਕੀਤਾ ਸੀਗਾ ਮਨ ਕੀ ਬਾਤ ਦਾ ਉਹਨਾਂ ਦਾ ਪ੍ਰੋਗਰਾਮ, ਤੇ ਅੱਜ ਅਸੀਂ ਉਹਨਾਂ ਦੀ ਮਨ ਕੀ ਬਾਤ ਨੂੰ ਇਹ ਥਾਲੀਆਂ ਖੜਕਾ ਕੇ, ਭਾਂਡੇ ਖੜਕਾ ਕੇ ਸੁਨੇਹਾ ਦੇਣਾ ਚਾਹੁੰਦੇ ਹਾਂ ਵੀ ਤੁਸੀਂ ਆਪਣੇ ਮਨ ਕੀ ਬਾਤ ਜਿਹੜੀ ਕਰਨੀ ਹੈ ਉਹ ਕਿਸਾਨਾਂ ਦੇ ਨਾਲ ਕਰੋ। ਇਹ ਨਹੀਂ ਆ ਵੀ ਆਪਣੀ ਰੇਡੀਓ ਤੇ ਆਪਣੇ ਆਪ ਨਾਲ ਹੀ ਗੱਲ ਕਰੀ ਚੱਲੋ। ਹਰ ਕੋਈ ਜਾਣਦਾ ਹੈਗਾ, ਇਹ ਸਾਰੇ ਜਾਣਦੇ ਨੇ ਵੀ ਇਹ ਕਸੂਨ ਜਿਹੜੇ ਕਾਨੂੰਨ ਤਿੰਨ ਬਣਾਏ ਜਾ ਰਹੇ ਨੇ ਇਹ ਅਡਾਨੀਆਂ, ਅੰਬਾਨੀਆਂ ਤੇ ਵੱਡੇ ਕਾਰਪੋਰੇਟ ਘਰਾਣਿਆਂ ਕਰਕੇ ਹੈਗੇ ਨੇ। ਪਰ ਇਹ ਕਿਸ ਤਰ੍ਹਾਂ ਦੀ ਗੱਲ ਹੈਗੀ ਹੈ? ਤੂੰ ਸਾਰੇ ਅੱਜ ਭਾਰਤ ਦੇ ਕਿਸਾਨਾਂ ਨੂੰ ਮਾਰ ਕੇ ਇੱਕ ਦੋ ਘਰਾਣੇ ਦਾ ਫਾਇਦਾ ਕਰਨਾ ਚਾਹੁੰਦੇ ਹੋ। ਇਸ ਕਰਕੇ ਅਸੀਂ ਵੀ ਇੱਕ ਮੁਲਾਜ਼ਮ ਦੇ ਤੌਰ ਦੇ ਉੱਤੇ, ਪੈਨਸ਼ਨਰ ਦੇ ਤੌਰ ਦੇ ਉੱਤੇ, ਮਜ਼ਦੂਰ ਦੇ ਤੌਰ ਦੇ ਉੱਤੇ, ਆਮ ਨਾਗਰਿਕ ਦੇ ਤੌਰ ਦੇ ਉੱਤੇ ਕਿਸਾਨਾਂ ਦੇ ਨਾਲ ਖੜ੍ਹੇ ਹਾਂ, ਉਹਨਾਂ ਦੇ ਅੰਗ ਸੰਗ ਸਹਾਈ ਹੈਗੇ ਹਾਂ। ਅਸੀਂ ਇਸ ਗੱਲ ਦੀ ਕੇਂਦਰ ਸਰਕਾਰ ਦੀ ਪੁਰਜ਼ੋਰ ਵਿਰੋਧਤਾ ਕਰਦੇ ਹਾਂ, ਇਹ ਕਾਲੇ ਕਾਨੂੰਨ ਵਾਪਸ ਲਏ ਜਾਣ।
ਅੱਜ ਦਾ ਜਿਹੜਾ ਪ੍ਰੋਟੈਸਟ ਹੈ ਮੋਦੀ ਸਰਕਾਰ ਦੇ ਖਿਲਾਫ ਹੈ, ਕਿਉਂਕਿ ਜਦੋਂ ਦੀ ਮੋਦੀ ਸਰਕਾਰ ਬਣੀ ਹੈ ਉਹ ਆਪਣੀ ਮਨ ਦੀ ਬਾਤ ਹੈ ਜਿਹੜੀ ਉਹ ਲੋਕਾਂ ਨੂੰ ਸੁਣਾ ਰਹੀ ਹੈ, ਉਹ ਲੋਕਾਂ ਨੂੰ ਸੁਣਾ ਰਹੀ ਹੈ, ਪਰੰਤੂ ਲੋਕਾਂ ਦੀ ਜਿਹੜੀ ਆਵਾਜ਼ ਹੈ ਉਹ ਨਹੀਂ ਸੁਣ ਰਹੀ। ਸਾਡੇ ਕਿਸਾਨ ਭਰਾ ਜਿਨ੍ਹਾਂ ਨੇ ਕਾਲੇ ਕਾਨੂੰਨਾਂ ਦੇ ਖਿਲਾਫ ਤਕਰੀਬਨ ਪਹਿਲਾਂ ਦੋ ਮਹੀਨੇ ਪੰਜਾਬ ਦੇ ਵਿੱਚ ਸਾਰੇ ਧਰਨੇ ਦਿੱਤੇ, ਉਸ ਤੋਂ ਬਾਅਦ ਉਹਨਾਂ ਨੇ ਦਿੱਲੀ ਬਾਰਡਰ ਰੋਕੇ ਹੋਏ ਤਕਰੀਬਨ ਇੱਕ ਮਹੀਨਾ ਹੋ ਗਿਆ, ਪਰੰਤੂ ਬੜੇ ਦੁੱਖ ਦੀ ਗੱਲ ਹੈ ਕਿ ਇਸ ਸਰਕਾਰ ਦੇ ਕੰਨਾਂ ਦੇ ਉੱਤੇ ਜੂੰ ਤੱਕ ਨਹੀਂ ਸਰਕ ਰਹੀ। ਇਹ ਆਪਣੀਆਂ ਚੋਣ ਰੈਲੀਆਂ ਨੂੰ ਸੰਬੋਧਨ ਕਰ ਰਹੇ ਨੇ, ਚੋਣ ਰੈਲੀਆਂ ਨੂੰ ਸੰਬੋਧਨ ਕਰ ਰਹੇ ਨੇ, ਆਪਣੀ ਪਾਰਟੀ ਦੇ ਜਿਹੜੇ ਕਿ ਕਿਸਾਨ ਵੀ ਨਹੀਂ ਉਹਨਾਂ ਨੂੰ ਇਕੱਠਾ ਕਰਕੇ ਕਿਸਾਨ ਦੱਸ ਕੇ ਉਹਨਾਂ ਨੂੰ ਸੰਬੋਧਨ ਕਰ ਰਹੇ ਨੇ, ਪਰੰਤੂ ਜਿਹੜੇ ਅੱਜ ਸਰਦੀਆਂ ਦੇ ਵਿੱਚ ਦਿੱਲੀ ਦੇ ਬਾਰਡਰਾਂ 'ਤੇ ਬੈਠ ਕੇ ਰਾਤਾਂ ਕੱਟ ਰਹੇ ਨੇ ਉਹਨਾਂ ਦੀ ਇਹਨਾਂ ਨੂੰ ਕੋਈ ਪਰਵਾਹ ਨਹੀਂ, ਜਿਸ ਦੇ ਵਿੱਚ ਤਕਰੀਬਨ ਚਾਲੀ ਪੰਤਾਲੀ ਕਿਸਾਨ ਸਾਡੇ ਭਰਾ ਮਰ ਚੁੱਕੇ ਨੇ। ਤੇ ਪਰੰਤੂ ਬੜੀ ਸ਼ਰਮ ਦੀ ਗੱਲ ਹੈ, ਇਹ ਸ਼ਰਮ ਸਰਕਾਰ ਨੂੰ ਡੁੱਬ ਕੇ ਮਰ ਜਾਣਾ ਚਾਹੀਦਾ ਹੈ ਕਿ ਉਹ ਦੇਸ਼ ਦੇ ਨਾਗਰਿਕ ਜਿਨ੍ਹਾਂ ਦੀਆਂ ਵੋਟਾਂ ਦੇ ਸਿਰ ਤੇ ਇਹ ਸਰਕਾਰ ਬਣੀ ਹੈ ਉਹਨਾਂ ਦੀ ਕੋਈ ਗੱਲ ਨਹੀਂ ਸੁਣ ਰਹੀ, ਪਰੰਤੂ ਦੋ ਚਾਰ ਸਨਅਤੀ ਘਰਾਣਿਆਂ ਦੇ ਪਿੱਛੇ ਲੱਗ ਕੇ ਉਹਨਾਂ ਦੀ ਜਿਹੜੀ ਇਹ ਸਰਕਾਰ ਸੁਣ ਰਹੀ ਹੈ।
ਸਾਡੇ ਕਿਸਾਨ ਵੀਰ ਪਿਛਲੇ ਇੱਕ ਮਹੀਨੇ ਤੋਂ ਦਿੱਲੀ ਵਿੱਚ ਕੜਕਦੀ ਠੰਡ ਵਿੱਚ ਬੈਠੇ ਹੈ, ਲੇਕਿਨ ਸਰਕਾਰ ਉਹਨਾਂ ਦੀ ਗੱਲ ਨਹੀਂ ਸੁਣ ਰਹੀ। ਅਸੀਂ ਉਮੀਦ ਕਰਦੇ ਹਾਂ ਕਿ ਇਹਨਾਂ ਥਾਲੀਆਂ ਦੀ ਆਵਾਜ਼ ਦੇ ਰਾਹੀਂ ਸ਼ਾਇਦ ਸਰਕਾਰ ਦੇ ਕੰਨਾਂ ਤੱਕ ਸਾਡੀ ਆਵਾਜ਼ ਪਹੁੰਚੇ, ਕਿਸਾਨਾਂ ਦੀ ਆਵਾਜ਼ ਪਹੁੰਚੇ। ਤੇ ਦੂਜਾ ਇਹਦਾ ਕਾਰਨ ਹੈਗਾ ਕਿ ਮੋਦੀ ਸਾਹਿਬ ਮਨ ਕੀ ਬਾਤ ਕਰਦੇ ਹੈ, ਲੇਕਿਨ ਕਿਸੇ ਹੋਰ ਦੀ ਆਵਾਜ਼ ਨਹੀਂ ਸੁਣਦੇ। ਤਾਂ ਅੱਜ ਅਸੀਂ ਥਾਲੀਆਂ ਵਜਾ ਕੇ, ਉਹ ਗਿਆਰਾਂ ਵਜੇ ਉਹਨਾਂ ਦੀ ਮਨ ਕੀ ਬਾਤ ਸੀਗੀ, ਤਾਂ ਗਿਆਰਾਂ ਵਜੇ ਥਾਲੀਆਂ ਵਜਾ ਕੇ ਉਹਨਾਂ ਦੀ ਮਨ ਕੀ ਬਾਤ ਅਣਸੁਣੀ ਕਰ ਰਹੇ ਹਾਂ, ਕਿਉਂਕਿ ਜਿਹੜਾ ਡਾਇਲੋਗ ਹੈ ਉਹ ਇੱਕ ਤਰਫਾ ਨਹੀਂ ਹੋ ਸਕਦਾ, ਦੋ ਤਰਫਾ ਹੋਣਾ ਚਾਹੀਦਾ। ਸੋ ਅਸੀਂ ਉਹਨਾਂ ਦੀ ਗੱਲ ਅਣਸੁਣੀ ਕਰਦੇ ਹਾਂ। ਨਾਲ ਤੀਜੀ ਗੱਲ, ਮੋਦੀ ਸਾਹਿਬ ਨੇ ਕਿਹਾ ਸੀ ਕਿ ਥਾਲੀਆਂ ਵਜਾ ਕੇ ਕਰੋਨਾ ਭਜਾਓ। ਦੇਸ਼ ਦਾ ਸਭ ਤੋਂ ਵੱਡਾ ਕਰੋਨਾ ਮੋਦੀ ਆਪ ਹੈ। ਅਸੀਂ ਥਾਲੀਆਂ ਵਜਾ ਕੇ ਮੋਦੀ ਨੂੰ ਭਜਾਉਣਾ ਚਾਹੁੰਦੇ ਹਾਂ। ਮੋਦੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਖੇਤੀ ਪ੍ਰਧਾਨ ਦੇਸ਼ ਸਾਡਾ, ਉਸ ਦੇ ਬਾਵਜੂਦ ਕਿਸਾਨਾਂ ਦੇ ਇਹ ਹਾਲ ਨੇ। ਤੁਸੀਂ ਕਿਸਾਨਾਂ ਬਾਰੇ ਸੋਚ ਕੁਛ ਹੀ ਨਹੀਂ ਰਹੇ, ਲੇਕਿਨ ਅਗਰ ਤੁਸੀਂ ਇਹੀ ਕੁਛ ਹੀ ਕਰਨਾ ਹੈਗਾ ਤਾਂ ਫਿਰ ਤੁਸੀਂ ਇਹਦੇ ਨਾਲ ਬੈਟਰ ਅਸਤੀਫਾ ਦੇ ਦਿਓ। ਕਿਸਾਨਾਂ ਨਾਲ ਉਹ ਮੀਟਿੰਗਾਂ ਕਰ ਨਹੀਂ ਰਹੇ। ਕਿਸਾਨ ਬੈਠੇ ਨੇ ਦਿੱਲੀ ਦੇ ਅੰਦਰ, ਮੱਧ ਪ੍ਰਦੇਸ਼ ਦੇ ਕਿ- ਕਿਸਾਨਾਂ ਨਾਲ ਜਾ ਕੇ ਵੀਡੀਓ ਕਾਨਫਰੈਂਸਿੰਗ ਤੇ ਗੱਲਾਂ ਕਰ ਰਹੇ ਨੇ। ਜੋ ਜੋ ਮੁੱਦੇ ਇਹਨਾਂ ਨੂੰ ਕਿਸਾਨ ਬੋਲ ਰਹੇ ਨੇ, ਉਹਨਾਂ ਦੀ ਤਾਂ ਸੁਣ ਹੀ ਨਹੀਂ ਰਹੇ। ਇੱਥੇ ਦਿੱਲੀ ਦੇ ਅੰਦਰ ਪੂਰਾ ਅਹ, ਦੇਸ਼ ਪੂਰਾ ਆਪਣਾ ਇਕੱਠਾ ਹੋਇਆ ਪਿਆ, ਉੱਥੇ ਸਾਰੇ ਕਿਸਾਨਾਂ ਨੂੰ ਪ੍ਰੋਬਲਮ ਹੈ, ਉਹਨਾਂ ਨੂੰ ਆ ਕੇ ਗੱਲਬਾਤ ਸੁਣਨੀ ਚਾਹੀਦੀ ਹੈ, ਲੇਕਿਨ ਉਹ ਤਾਂ ਇਸ ਚੀਜ਼ ਨੂੰ ਲੈ ਕੇ ਅਹ, ਧਿਆਨ ਹੀ ਨਹੀਂ ਦੇ ਰਹੇ। ਇਸੇ ਲਈ ਅਸੀਂ ਇਹ ਕਿਸਾਨਾਂ ਦੇ ਹੱਕ ਦੇ ਅੰਦਰ, ਕਿਸਾਨਾਂ ਦੇ ਨਾਲ ਅਸੀਂ ਸ਼ੁਰੂ ਤੋਂ ਖੜੇ ਰਹੇ ਹਾਂ। ਇਸ ਲਈ ਅਸੀਂ ਕਿਸਾਨਾਂ ਦੀ ਆਵਾਜ਼ ਉਹਨਾਂ ਤੱਕ ਪਹੁੰਚਾਉਣਾ ਚਾਹੁੰਦੇ ਹਾਂ, ਤਾਂ ਅਸੀਂ ਅਸੀਂ ਕਾਲੀਆਂ ਥਾਲੀਆਂ ਉਹਨਾਂ ਦੇ ਹੀ ਰਸਤੇ ਦੇ ਨਾਲ ਹੀ ਤੇ ਕਿਹਾ ਸ਼ਾਇਦ ਹੁਣ ਉਹ ਜਾਗ ਜਾਣ, ਹੁਣ ਉਹ।